परसों को हम जाएंगे जाएंगे।
हम भी जाएंगे, हमने भी बैग निकाल लिया, कपड़े धो लिए।
ਮੇਰੀ ਗੱਲ ਸੁਣ, ਯਾਰ ਤੇਰੇ ਨਾਲ ਗੱਲ ਹੈ, ਤੀਏ ਬੰਦੇ ਨਾਲ ਗੱਲ ਨਹੀਂ ਹੈਗੀ। ਜੇ ਤਾਂ ਚਾਹੁੰਦਾ ਵੀ ਹਾਂ ਪਰਸੋਂ ਨੂੰ ਤੂੰ ਕੰਬਾਈਨ ਲੈ ਕੇ ਜਾਵੇਂ, ਪਾਰਟੀ ਕਰਨੀ ਪੈਣੀ ਹੈ।
ਹੂੰ ਨਾ ਕੰਪੈਨ ਕੰਪੈਨ ਤਾਂ ਤੂੰ ਲੈ ਜੀ, ਮੈਨੂੰ ਤੇ ਛੱਡੇ ਹੈ ਮਸ਼ੀਨ ਕੋਲ।
ਬੋਲ ਨੀਚੇ, ਬੋਲੀ ਬੋਲ ਉਹਨੂੰ ਸੁਣ। ਹਾਂ ਠੀਕ ਹੈ, ਫਿਰ ਜੇ ਤਾਂ ਚਾਹੁੰਦਾ ਵੀ ਹਾਂ ਤੂੰ ਰਹਿਣਾ ਉੱਥੇ, ਪਾਰਟੀ ਲੱਗੂਗੀ, ਬੋਤਲ ਲੱਗੂਗੀ।
ਪਾਰਟੀ ਕਰਦੇ ਆਂ ਪਰ ਹੋਊਗੀ।
ਸਾਲੀ ਕਿਹੜੀ ਡੋਗ ਆ? ਬਲੈਕ ਡੋਗ।
ਨਾ।
ਹੌਲੀ ਬੋਲੀ ਸੁਣਨਾ ਲੱਗ
ਉੱਥੇ ਹੀ ਪਿਲਾ ਦੂੰਗਾ, ਹਰਿਆਣੇ ਸਸਤੀ ਹੈ, ਉੱਥੇ ਹੀ ਪਿਲਾ ਦੂੰਗਾ।
ਉੱਥੇ। ਬਸ ਠੀਕ ਹੈ, ਪੂਰੀ ਸੀ ਕਰ।
ਹੋਰ ਤੇ ਚੱਲ ਗਿਆ ਨਾ ਕੱਢ ਲਾ।
ਅੱਛਾ, ਉਹ ਟੂਲ ਇਹਨਾਂ ਦੇ ਕਿੱਥੇ ਪਏ ਆ?
ਟੂਲ ਟੂਲ ਇਹਨਾਂ ਦੇ ਕਮੈਨਾਂ ਦੇ ਉੱਪਰ ਹੁੰਦੇ ਆ ਟੂਲ ਵੈਸੇ, ਜੇ ਤੈਨੂੰ ਪਤਾ ਹੋਵੇ ਵੀ ਉਹ।
ਦੂਏ ਲਾਲ ਦੇ, ਲਾਲ ਦੇ ਟੂਲ।
ਅੱਛਾ, ਲਾਲ ਜਿਹਾ।
ਹਾਂਜੀ, ਸਾਰੇ ਵੀਰਾਂ ਨੂੰ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਤਾਂ ਉਹ ਕੰਮ ਹੋ ਗਿਆ ਆਪਣਾ। ਸੁਣ ਇੱਕ ਮਿੰਟ, ਖਾਮੋਸ਼ ਹੋ ਜਾ। ਜਿਵੇਂ ਇੱਕ ਘਰ ਦੇ ਵਿੱਚ ਮਤਲਬ ਟੱਬਰ ਖਾਸਾ ਬੜਾ, ਉਹਦੇ ਏਸੀ ਟਰੈਕਟਰ, ਜਿਵੇਂ ਆਪਣਾ ਮਸ਼ੀਨਰੀ ਦਾ ਵੀ ਏਸੀ ਟਰੈਕਟਰ ਆ ਗਿਆ ਨਾ, ਉਹਨੂੰ ਚਲਾਉਣ ਪਿੱਛੇ ਲੜ ਲੜਾਈਆ ਹੋਈ ਜਾਂਦਾ ਹੁੰਦਾ ਆਪਣੇ, ਹਨਾ। ਹੁਣ ਜਿਵੇਂ ਫੋਰ ਬਾਈ ਫੋਰ ਹੈ, ਉਹ ਤੂੜੀ ਵਾਲੀ ਸੀਜ਼ਨ ਜਦ ਆਪਾਂ ਲਾਉਂਦੇ ਹੁੰਦੇ, ਕੋਈ ਲੜ ਪੈਂਦਾ ਮੇਰੇ ਨਾਲ। ਤੈਨੂੰ ਪਤਾ ਕੌਣ ਲੜ ਪੈਂਦਾ?
ਹੂੰ, ਚਲਾਉਂਦਾ ਹੀ ਉਹ ਹੁੰਦਾ। ਹਾਂ।
ਲੜ ਪੈਂਦਾ ਉਹ ਹੁਣ ਉਹ ਚੱਕਰ ਪੈ ਗਿਆ। ਇਹ ਮਸ਼ੀਨ ਜਾਣੀ ਆ ਹਰਿਆਣੇ, ਹਨਾ। ਇੱਕ ਤੈਨੂੰ ਗੱਲ ਕਹਾਂ ਚਾਚਾ, ਪਰਸੋਂ ਕੋ ਹਮ ਜਾਏਂਗੇ
ਜਾਏਂਗੇ ਕੌਣ
ਜਾਏਂਗੇ। ਉਹ ਬਾਈ ਲੜਾ ਲੜੋ ਲੜਾਈ ਸਾਡੇ ਟੱਬਰ 'ਚ। ਆਹ ਮਸ਼ੀਨ ਚੱਲੀ ਹੈ ਜੀ ਹਰਿਆਣੇ ਲਾਡੂਏ 'ਚ, ਭੂਆ ਜੀ ਉਹਨਾਂ ਦੇ ਚੱਲੀ ਆ, ਆਪਣੇ ਡੈਡੀ ਜੀ ਉਹਨਾਂ ਦੀ ਭੂਆ ਜੀ ਹੋਣੀ ਆ ਧੂਮ।
ਤੂੰ ਸੇ
ਹਾਂ, ਉਹ ਪਿੰਡ ਲਾਡੂਏ ਦੇ ਕੋਲੇ ਪਿੰਡ ਆ।
ਤੂੰ ਸਾ
ਮੈਨੂੰ ਪਤਾ ਤੂੰ ਬਸ ਪੂਰਾ ਐਡਰੈਸ ਕੁਝ ਨਹੀਂ ਹੁੰਦਾ।
ਹਾਂ ਹਾਂ। ਤੇ ਬਾਕੀ ਬਾਈ ਇੱਕ ਦਿਨ ਦਾ ਰਹਿ ਗਿਆ ਗੈਪ ਸਾਡੇ ਕੋਲੇ। ਇੱਕ ਦਿਨ ਦੇ ਬਾਅਦ ਹਾਲੇ ਡਰਾਈਵਰ ਕੋਈ ਪੱਕਾ ਨਹੀਂ ਹੋਇਆ, ਸ਼ੋਰ ਨਹੀਂ ਹੋਇਆ ਵੀ ਕਿਹਨੇ ਜਾਣਾ, ਕੀ ਕਿਹਨੇ ਰਹਿਣਾ ਇੱਥੇ, ਕੁਛ ਨਹੀਂ।
ਤੂੰ ਰੋਡ ਵਾਲਾ ਕੇ ਖੇਤਾਂ ਵਾਲਾ ਹੋ ਗਿਆ।
ਹਾਂ, ਰੋਡ ਵਾਲਾ ਤਾਂ ਮੈਂ ਆ ਤੇ ਬਾਕੀ ਮੈਂ ਡਿਪੈਂਡ ਹੈ ਵੀ ਜੇ ਮੈਂ ਬਿਜ਼ੀ ਹੋਇਆ ਮੇਰਾ ਸ਼ਡਿਊਲ, ਫਿਰ ਮੈਂ ਕੈਂਸਲ ਵੀ ਕਰਦਾ ਫਿਰ ਤੋਂ ਤੁਮ
ਹੂੰ, ਖੇਤਾਂ ਵਾਲਾ ਫਿਰ ਹਮ
ਨਾ, ਫਿਰ ਫਿਰ ਹਮ ਚਲਾਏਂਗੇ ਜੀ।
ਦੇਖ ਪਾਰਟੀ, ਦੇਖ ਮੇਰੀ ਗੱਲ ਸੁਣ, ਦੇਖ ਪਾਰਟੀ ਲੱਗੀ ਪਾਰਟੀ ਤਾਂ ਤੂੰ ਫਿਰ ਮੈਂ ਤੇਰੇ ਹੱਕ 'ਚ ਹਾਮੀ ਭਰ ਦੂੰਗਾ।
ਹਾਂ, ਜੇ ਜੇ ਤੇ ਤੈਂ ਦੇਖ ਲੈ, ਜੇ ਤੂੰ ਮੈਨੂੰ ਖੁਸ਼ ਕਰ ਦੂੰਗਾ ਫਿਰ ਮੈਂ ਇੱਕ ਮੇਰੇ ਹਮ ਮੇਰੇ
ਪਰ ਜੇ ਆਹ ਸੋਨੀ ਨੇ ਜੇ ਹੌਲੀ ਬੋਲ, ਜੇ ਸੋਨੀ ਨੇ ਵੀਡੀਓ ਦੇਖ ਲਈ ਸਵੇਰੇ, ਫਿਰ ਚੱਕਰ ਪੈ ਜੂਗਾ। ਆ ਜਾ, ਸੋਨੀ ਨੂੰ ਮਿਲਾ ਕੇ ਲੈਣਾ ਗੋਪੀ।
ਹੂੰ।
ਸੋਨੀ ਭਾਈ, ਪਰਸੋਂ ਕੋ ਹਮ ਜਾਏਂਗੇ ਜਾਏਂਗੇ।
हम भी जाएंगे, हमने भी बैग निकाल लिया, कपड़े धो लिए।
ਮੇਰੀ ਗੱਲ ਸੁਣ, ਯਾਰ ਤੇਰੇ ਨਾਲ ਗੱਲ ਹੈ, ਤੀਏ ਬੰਦੇ ਨਾਲ ਗੱਲ ਨਹੀਂ ਹੈਗੀ। ਜੇ ਤਾਂ ਚਾਹੁੰਦਾ ਵੀ ਹਾਂ ਪਰਸੋਂ ਨੂੰ ਤੂੰ ਕੰਬਾਈਨ ਲੈ ਕੇ ਜਾਵੇਂ, ਪਾਰਟੀ ਕਰਨੀ ਪੈਣੀ ਹੈ।
ਹੂੰ ਨਾ ਕੰਪੈਨ ਕੰਪੈਨ ਤਾਂ ਤੂੰ ਲੈ ਜੀ, ਮੈਨੂੰ ਤੇ ਛੱਡੇ ਹੈ ਮਸ਼ੀਨ ਕੋਲ।
ਬੋਲ ਨੀਚੇ, ਬੋਲੀ ਬੋਲ ਉਹਨੂੰ ਸੁਣ। ਹਾਂ ਠੀਕ ਹੈ, ਫਿਰ ਜੇ ਤਾਂ ਚਾਹੁੰਦਾ ਵੀ ਹਾਂ ਤੂੰ ਰਹਿਣਾ ਉੱਥੇ, ਪਾਰਟੀ ਲੱਗੂਗੀ, ਬੋਤਲ ਲੱਗੂਗੀ।
ਪਾਰਟੀ ਕਰਦੇ ਆਂ ਪਰ ਹੋਊਗੀ।
ਸਾਲੀ ਕਿਹੜੀ ਡੋਗ ਆ? ਬਲੈਕ ਡੋਗ।
ਨਾ।
ਹੌਲੀ ਬੋਲੀ ਸੁਣਨਾ ਲੱਗ
ਉੱਥੇ ਹੀ ਪਿਲਾ ਦੂੰਗਾ, ਹਰਿਆਣੇ ਸਸਤੀ ਹੈ, ਉੱਥੇ ਹੀ ਪਿਲਾ ਦੂੰਗਾ।
ਉੱਥੇ। ਬਸ ਠੀਕ ਹੈ, ਪੂਰੀ ਸੀ ਕਰ।
ਹੋਰ ਤੇ ਚੱਲ ਗਿਆ ਨਾ ਕੱਢ ਲਾ।
ਵਾਹ ਠੀਕ ਹੈ, ਚੱਲ ਹੋ ਗਈ ਗੱਲ ਵੀ ਕਿਹਨੇ ਜਾਣਾ ਕਿਹਨੇ ਰਹਿਣਾ ਉਰੇ।
ਹੁਣ ਕਿਆ ਅੱਛਾ, ਚੱਲ ਕੋਈ ਨਾ।
ਹੋ ਗਿਆ ਕੰਮ, ਹੋ ਗਿਆ, ਦੇਖ ਲੈਂਦੇ ਹਾਂ, ਕੋਈ ਗੱਲ ਨਹੀਂ। ਤੇ ਬਾਕੀ ਕਿਵੇਂ ਕਿੰਨਾ ਕੁ ਰਹਿ ਗਿਆ ਬਾਈ
ਵੋਟਾਂ ਮੈਨੂੰ ਵਾਦੀਆਂ ਲੱਗਦੀਆਂ।
ਹਾਂ, ਕੰਮ ਤਾਂ ਫਾਈਨਲ ਮਸ਼ੀਨ ਦਾ।
ਮਸ਼ੀਨ ਦਾ ਕੰਮ, ਕਿੰਨਾ ਕੁ ਰਹਿ ਗਿਆ? ਫਾਈਨਲ ਹੈ ਇਹਦਾ।
ਬਸ ਉਹ ਵੀ
ਸਵੇਰੇ ਬਾਈ ਨੇ ਆਉਣਾ ਫੀਡਰ ਵਾਲੇ ਨੇ, ਉਹਨੇ ਫੀਡਰ ਦਾ ਕੰਮ ਜਿਹੜੀਆਂ ਉਹ ਲਾਉਣੀ ਤੁਹਾਡੇ ਸਵੇਰੇ ਪੰਜ ਵਜੇ ਸਾਢੇ ਪੰਜ ਵਜੇ ਨੂੰ ਵੀਰ ਕਹਿੰਦਾ ਮੈਂ ਆ ਜਾਣਾ।
ਸਕੂਟਰ ਸਕੂਟ ਸਕੂਟਰ ਬਸ ਸਕੂਟਰ ਲਾਉਣਾ।
ਸਕੂਟਰ, ਹਾਂ ਸਕੂਟਰ ਦਾ ਬੜਾ ਰੌਲਾ ਪਿਆ। ਗੋਗੀ ਕਹਿੰਦਾ ਚੱਲਦਾ ਕਿਵੇਂ ਇਹ? ਮੈਂ ਇਹ ਐਂ ਚੱਲਦਾ, ਪਤਾ ਨਹੀਂ ਚੱਲਦਾ ਬਾਸਕਟ ਦਾ। ਹਾਂ, ਮੈਂ ਉੱਥੇ ਕੇ ਐਸ ਕਮੈਨ ਦੇ ਦੇਖਿਆ, ਉਹਨਾਂ ਨੇ ਨਾ ਆਹ ਚੀਜ਼ ਦੇ ਵਿੱਚ ਪੈਂਦੀ ਕਰੀ ਵੀ ਇੱਥੇ ਮਤਲਬ ਇਹਦੇ ਕੋਲ ਨਹੀਂ ਭਾਵ
ਸਕੂਟਰ
ਫੋਨ ਕਿਹਦਾ ਆ ਰਿਹਾ?
ਇਹੀ ਅਪ ਡਾਊਨ ਤਾਂ ਹੁੰਦੀ ਤੀ ਉਹਦੀ ਵੀ।
ਦੱਸਿਆ ਬਾਈ।
ਕਿਹਦਾ ਫੋਨ ਆ ਰਿਹਾ?
ਆਪਣੇ ਨਾ ਵੱਧ ਸਕੂਟਰ ਪਰ ਵਜਨ ਵੱਧ ਫੀਡਰ ਦਾ ਰਹਿੰਦਾ ਤਾਂ ਆਪਣਾ
ਗੱਗੀ ਰਜਿੰਦਰਗੜ੍ਹ।
ਹਾਂ, ਆਪਣਾ ਸਕੂਟਰ ਦੱਬਦਾ
ਸਕੂਟਰ ਦਬਦਾ, ਫੀਡਰ ਆਪਣਾ ਹੱਬ। ਹੁਣ ਆਪਣਾ ਸਕੂਟਰ 'ਤੇ ਪਿਆ ਵਜਨ ਰਹੇ, ਆਪਾਂ ਨੇ ਬਾਸਕਟ ਵਜਨ ਨਹੀਂ ਹੋਣਾ।
ਤੇ ਉਹ ਕਲੱਚ ਨਹੀਂ ਦੇਖੇ ਖੋਲ ਕੇ ਅੱਗੇ।
ਸੋਨੀ, ਦੇਖ, ਅਸੀਂ ਤਾਂ ਲੰਘ ਜਾਣਾ ਪਰਸੋਂ ਨੂੰ,
ਹਰਿਆਣੇ ਕੋ ਜਾਏਂਗੇ, ਮੈਂ ਵੀ ਜਾਣਾ।
ਸੁਣ, ਉਹ ਇੱਕ ਤਾਂ ਕੋਈ ਨਹੀਂ ਕਰ ਦੂਗਾ ਕੰਮ ਹੁਣ
ਠੀਕ ਆ? ਤੈਂ ਪਿੱਛੇ ਦੇ ਆਏ ਮਸ਼ੀਨ ਦਾ ਕੰਮ ਕਰਨਾ ਹੈ।
ਵੀਰੇ, ਮੇਰੀ ਗੱਲ ਹੋ ਗਈ ਨਾ, ਮੈਂ ਪਾਰਟੀ ਨੂੰ ਕਹਤੇ ਇੱਥੇ ਜਾ ਕੇ ਕਰ ਦੂੰਗਾ, ਬੋਤਲ ਮੰਗਦੇ ਆ ਇਹ
ਉਹ ਸਾਡੀ ਗੱਲ ਹੋ ਗਈ। ਹੋ ਗਈ ਗੱਲ।
ਹੈਂ?
ਤੇ ਤੈਨੂੰ ਕਹਿੰਦਾ ਮੈਂ ਕੱਢ ਦੇ ਜੰਗੁਰ ਤੋਂ
ਚਾਹੇ ਤੂੰ ਦ- ਇੱਕ ਬੋਤਲ ਲੈ ਲੈ, ਦੋ ਬੋਤਲਾਂ, ਚਾਰ ਬੋਤਲਾਂ, ਕੋਈ ਤੇਰੀ ਸਿਫਾਰਿਸ਼ ਨਹੀਂ ਚੱਲਣੀ, ਕੋਈ ਕੁਛ ਨਹੀਂ
ਪੇ-
ਨਹੀਂ, ਮੈਂ ਪਾ
ਚੱਲਣਾ।
ਪੇਟੀ ਲੈ ਦੂੰਗਾ।
ਸਕਦਾ, ਮੈਂ ਪਾ ਸਕਦਾ, ਮੈਂ ਦਲੀਲ ਹੈ ਰੋਟੀ ਹੋਰ ਤੇਰੇ ਵਾਸਤੇ ਇੱਕ ਟਾਈਮ ਦੀ ਰੋਟੀ ਛੱਡ ਦੂੰਗਾ।
ਜੋ ਮਰਜ਼ੀ ਕਹਿ ਦੇ। ਇਹ ਤਾਂ
ਚਾਹੇ ਤੂੰ ਸੀਜ਼ਨ ਫ੍ਰੀ ਲਾ ਲਾ, ਪਰ ਵੈਸੇ ਤੇਰੇ ਨਾਲ ਬਣਦਾ ਨਹੀਂ ਮੈਨੂੰ ਲੱਗ ਰਿਹਾ।
ਨਹੀਂ, ਮੈਂ ਆੜੂੰਗਾ ਕੋਈ ਨਹੀਂ, ਤੇਰੇ ਵਾਸਤੇ ਜੇ ਰੋਟੀ ਨਾ ਛੱਡਣੀ ਪਵੇ ਮੈਂ ਬਰਗਰ ਖਾ ਕੇ ਸਾਰੂੰਗਾ।
ਬੋਤਲ ਛੱਡ, ਪੀਪੀ ਲੈ ਲਾ ਮਿੰਟ ਵਾਲੀ।
ਹਾਂ,
ਉਹ ਇਹਦੇ ਅੱਛੀ ਉਹ ਨਹੀਂ ਲਈ ਗੰਡਾਸਾ ਜਿਹੜਾ ਲਾਉਂਦੇ ਹੁੰਦੇ ਬਈ ਗਾਰਾ
ਉਹ
ਨਾ ਨਾ, ਉਹ ਨਹੀਂ ਲਾਉਣਾ ਹੈਗਾ।
ਕਰ।
ਨਹੀਂ ਲਾਉਣਾ।
ਹੂੰ
ਆਹ ਟਾਇਰ ਖੋਲੋ, ਸਪੋਰਟ ਖੋਲਣੀ ਆ।
ਆਹ ਆਹ ਖੋਲਣੇ ਸਪੋਰਟ।
ਗੋਗੀ ਚੱਕ ਲਿਆ ਲੈ ਵੀ।
ਲੈ ਫੜ ਲੈ ਵੀ। ਹਾਂ,
ਸਪੋਰਟ ਖੋਲਣੀ। ਅੱਛਾ, ਆਹ ਵਾਲੀ ਸਪੋਰਟ
ਆ ਮਾੜਾ ਜਿਹਾ ਜੂ ਉੱਪਰ ਚੱਕਣਾ ਥੋੜਾ ਜਿਹਾ,
ਆ ਪਟਾ ਦੇਖੀ ਆ।
ਆ ਯੂ ਵੀ ਚੱਕਣਾ ਉੱਪਰ।
ਥੋੜਾ ਜਿਹਾ ਫਰਕ,
ਅੱਛਾ, ਤੇ ਇਹਦੀ ਆ ਸਪੋਰਟ ਰਹਿ ਗਈ।
ਠੀਕ ਆ। ਹਾਂ, ਸਪੋਰਟ
ਫੀਡਰ ਸਵੇਰੇ ਲੱਗੂ? ਹਾਂ, ਕੱਲ ਨੂੰ ਲੱਗੂ।
ਫਿਟਰ ਉਹਦੇ ਐਂ ਤੇ ਲੱਗੂਗਾ।
ਕਟਰ ਵਾਰ ਇਹਦਾ ਕੱਢ ਕੇ ਨੀ ਦੇਖਣਾ ਇੱਕ।
ਤੁਸੀਂ ਕਟਰ ਵਾਲ ਕੱਢੋ ਦੋ ਜਣੇ, ਕਟਰ ਵਾਲ ਕੱਢੋ, ਪਾਣੀ ਮਾਰਨਾ ਭਰਨਾ।
ਅੱਛਾ, ਕਟਰ ਵਾਰ ਕੱਢ ਲਈ ਅੱਜ। ਨਹੀਂ, ਮੇਰੀ ਡਿਊਟੀ ਉੱਧਰ ਲੱਗੀ, ਡੈਡੀ ਕਹਿੰਦੇ ਵੀ ਚਾਬੀਆਂ ਤੂੰ ਸਿਲੈਕਟ ਕਰਕੇ ਸਾਰੇ।
ਚਾਬੀਆਂ ਸਵੇਰ ਟਾਈਮ ਛਾੜਦੇ। ਹੁਣ ਕਟਰ ਆਪਾਂ ਪਾਣੀ ਮਾਰ ਦਈਏ, ਉਹਨੂੰ ਗਰੀਸ ਪਾਣੀ ਕਰਨਾ, ਸਟਿਪ ਸੁਪ ਝੰਡਣੀ ਆ।
ਹਾਂ ਹੂੰ
ਕੱਲ ਨੂੰ ਦੁਪਹਿਰ ਤੱਕ ਮਸ਼ੀਨ ਦਾ ਕੰਮ ਕਰਨਾ ਰੈਡੀ, ਸ਼ਾਮ ਨੂੰ ਮਸ਼ੀਨ ਤੋੜਨੀ ਆ, ਸਵੇਰ ਉਹਨਾਂ ਦਾ ਕੰਮ ਕਰ ਦੇਣਾ ਖੋਲੀ ਦਾ।
ਬਸ ਠੀਕ ਹੈ। ਵੀ ਮਿੱਤਰੋ, ਸੀਪਾਂ ਕੱਢ ਲੈਂਦੀਆਂ, ਸੀਪਾਂ ਪਾਉਣੀਆਂ ਹੁਣ ਮਸ਼ੀਨ ਦੇ ਵਿੱਚ, ਨਵੇਂ ਤੇ ਨਵੇਂ ਕੰਮ ਕਰਦਾ ਰਹਿੰਦਾ ਸੋਨੀ। ਆ ਹੁਣ ਢਿੰਬਰੀ ਵੈਲਡ ਕਰਤੀ।
ਉਹ ਯਾਰ ਇਹ ਨਹੀਂ ਯਾਰ,
ਉਹ ਰਾੜ ਨਾ ਲਾ ਦੀ ਗਰਮ।
ਇਹ ਇਹਨਾਂ ਤੇ ਤਾਂ ਨਹੀਂ ਕੁਝ ਕਰਨਾ ਆ ਸੀਪ ਦਾ।
ਨਾ ਇਹਦਾ ਕੁਛ ਨਹੀਂ ਕਰਨਾ।
ਇਹ ਬਾਈ ਜੀ ਆਪਣੇ ਉਰੇ ਵੀ ਅੱਖਾਂ ਹੈ
ਹਾਂ ਜੀ ਵੀਰ ਜੀ, ਇਹ
ਮੱਥੇ ਪਰ
ਚੋ ਇੰਨਾ ਚੜਿਆ ਵਾ ਨਾ, ਇੰਨਾ ਚੋ ਚੜਿਆ ਵਾ, ਬੈਗ ਵੀ ਪੈਕ ਕਰਾਤਾ ਫੋਨ ਕਰਕੇ ਭਤੀਜੇ ਨੂੰ।
ਵੀ ਪਰਸੋਂ ਨੂੰ ਹਮ ਜਾਏਂਗੇ।
ਪਰਸੋਂ ਕੋ ਹਮ ਕਿਵੇਂ ਕਹਿੰਦੇ ਹੁੰਦੇ ਆ?
ਬਾਥ ਹੋ ਜਣੀ ਉਹਦੀ ਬਾਥ, you mean bath.
ਉਹ ਬਸ ਕਰ, ਉਹਨੇ ਠੰਡਾ ਹੋ ਜਾਣਾ, ਟੁੱਟ ਜਾਣਾ ਕੜਕ ਕਰਕੇ।
ਉਹ ਨਹੀਂ ਟੁੱਟਦਾ। ਪੰਜ ਲੀਟਰ ਡੀਜ਼ਲ ਕੱਢਿਆ ਉਦੋਂ ਕੋਈ ਨਹੀਂ ਬੋਲਿਆ। ਆ ਦੋ ਘੁੱਟਾਂ ਪਾਣੀ ਤੇ ਡੋਲਤੀਆਂ।
ਬਾਈ ਕਹਿੰਦੇ ਸੇਵ ਵਾਟਰ ਸੇਵ ਲਾਈਫ, ਨਾਲੇ ਸੇਬ ਖਾਓ ਨਾਲੇ।
ਨਹੀਂ, ਅੱਜ ਤੂੰ ਤਪਿਆ ਕਾਤੇ ਪਿਆ ਤੂੰ?
ਤਾਂ ਪਿਆ ਗਰਮੀ ਦੇਖ ਕਿੰਨੀ ਆ।
ਨਹੀਂ, ਗਰਮੀ ਹੋਰਾਂ ਨੂੰ ਗਰਮੀ ਨਹੀਂ ਲੱਗਦੀ ਕਿਤੇ?
ਮਹੀਨਾ ਤਾਂ ਦੇਖ ਲੈ ਕਿਹੜਾ।
ਜੇ ਨਹੀਂ ਜਾਣਾ ਤੂੰ ਤਾਂ ਦੱਸ।
ਮੈਂ ਜਾਊਂਗਾ।
ਉਹ ਹੀ ਤਪੀ ਜਾਂਦਾ। ਤੁਹਾਨੂੰ ਦੋਹਾਂ ਨੂੰ ਗਰਮੀ ਜ਼ਿਆਦਾ ਨਹੀਂ ਆਈ ਵੀ ਥੋੜੀ ਜੀ। ਲਓ ਜੀ, ਇੱਧਰ ਸਟicker ਲਾਤੇ ਆਪਾਂ ਨੇ ਆਪਣੇ ਚੈਨਲ ਦੇ। ਇਹ ਆਪਾਂ ਨੇ ਬਣਾਏ ਤੇ ਜੀ ਰਿੰਪੇ ਤੋਂ, ਵੀਰ ਤੋਂ ਆਪਣੇ ਤੋਂ, ਜਿਹੜੇ ਪਾਸੋਂ ਸ਼ਾਪ ਹੈ, ਕੰਬਾਈਨਾਂ ਦੇ ਸਟicker ਬਹੁਤ ਸੋਹਣੇ ਬਣਾਉਂਦਾ ਉਹ। ਤੇ ਆਹ ਲੋਗੋ ਸਪੈਸ਼ਲ ਮੈਂ ਕੰਬਾਈਨਾਂ ਲਈ ਕਟਾ ਕੇ ਲਿਆ ਤਾਂ ਉਹਦੇ ਚੱਲ ਰਾਣੀ ਦੇ ਆਪਾਂ ਘਰੇ ਲਾ ਦਾਂਗੇ ਬਾਅਦ ਵਿੱਚ, ਉਹ ਤਾਂ ਇੱਥੇ ਹੀ ਹੈ। ਇਹ ਦੋ ਸਟicker ਲਾਤੇ ਸ਼ੀਲਡਾਂ ਤੇ ਸਾਈਡਾਂ ਦੇ ਵਿੱਚ, ਕਿਉਂਕਿ ਸਾਈਡ ਤੋਂ ਲੁੱਕ ਪੇ ਬੜੀ ਸੋਹਣੀ ਦੇਣੀ ਹੈ ਸਟicker ਨੇ। ਇੱਕ ਇੱਧਰਲੀ ਸਾਈਡ ਆ ਗਿਆ। ਚਾਚਾ, ਪੁਲੀ ਚੇਂਜ ਨਹੀਂ ਕਰਨੀ?
ਉਹ ਕਰਨੀ ਆ ਭਰਾਵਾ।
ਹਾਂ, ਤੇ ਇੱਕ ਇੱਧਰਲੀ ਸਾਈਡ ਆ ਗਿਆ, ਦੇਖੋ।
ਡਬਲ ਲੋਗੋ ਆ ਗਏ ਦੋਨੇ ਸਾਈਡਾਂ 'ਚ ਆ ਗਏ।
ਤੇਰਾਂ ਹਜ਼ਾਰ ਨੂੰ ਦੇ ਦਿੰਦਾ ਵਧੀਆ, ਹੋਰ ਘੱਟ ਕਰ
ਹੂੰ ਹੁਣ ਦੱਸ ਕੀ ਚੱਕ- ਉਹ ਕਰੀ ਆਪਾਂ? ਚੱਲ ਚੱਲੀਏ, ਕਟਰ ਬਾਹਰ ਕੱਢੀਏ ਆਪਾਂ ਬਾਹਰ।
ਪੁਲੀ ਮੈਨੂੰ ਚੇਂਜ ਕਰ ਦੇਣ ਤੇਰਾ ਹੁਣ।
ਨਹੀਂ ਪੁਲੀ ਉਹ ਸੋਨੀ ਯਾਰ ਗੋਗੀ ਹੈਗਾ ਉਹਦੇ, ਚੱਲ ਚੱਲੀਏ ਆਪਾਂ।
ਉਹ ਕਿੱਥੇ ਟਾਈਮ ਨਹੀਂ ਲੱਗਣਾ, ਉਹ ਹਨੇਰੇ 'ਚ ਬੜੇ ਪਿਆ ਉਹ।
ਚੱਲ ਫਿਰ ਚੱਲ।
ਹਾਂ ਹੁਣ ਕੰਮਾਂ ਨੂੰ ਨਿਬੇੜ ਦੇ।
ਲੋ ਵੀ ਬਾਈ ਜੀ, ਕਟਰ ਵੀ ਕੱਢ ਲਿਆ ਏ। ਕੰਮ ਉਹ ਬਹੁਤ ਆ, ਬੰਦੇ ਦੇਖ ਲੱਗੇ ਵੀ।
ਸੋਨੀ ਕਿੱਥੇ ਆ?
ਉਹ ਪਾਪਾ ਨਾਲ ਟੋਕਾ ਹਟਾ ਰਿਹਾ।
ਉਹਦੀ ਉਹ ਤੇਰੀ ਮਿਹਨਤ ਦੇ ਕੇ ਗਿਆ ਚਾਚਾ ਸੈਕਟਰੀ। ਅੱਛਾ ਉਹ ਦੇ ਦੇ ਉਧਰ, ਦਿਖਾ ਦੇ ਬਾਈ।
ਵੀਰੇ ਵੀ ਤਾਂ ਟਰੈਕਟਰ ਲੈ ਕੇ ਜਾਓ ਉਧਰ, ਉਹ ਟਰਾਲੀ ਟਰੂਲੀ ਉਧਰ ਕਰਨੀ ਪਹਿਲਾਂ।
ਇਹਦੇ ਵੀ ਉੱਪਰ ਨੂੰ ਆਇਆ ਸਾਲਾ,
ਠੀਕ ਹੈ।
ਇਹਦੇ ਵੀ ਉੱਪਰ ਨੂੰ ਆਇਆ। ਚਲ ਇਹ 'ਚ ਤਾਂ ਜੱਟ ਪੱਟ ਕੇ ਕੋਈ ਨਹੀਂ ਸਿੱਧਾ ਪੈ ਜਾਊਗਾ, ਕੁਛ ਨਹੀਂ ਹੁੰਦਾ। ਤੰਗੀ ਵਾਲਾ ਜ਼ਿਆਦਾ ਹੈ। ਇਹਨੂੰ ਲਾਓ ਉੱਪਰ। ਉਹ ਦਿਖਾ ਦੇ ਗੋਗੀ ਕਟਰ ਦੀ, ਇੱਧਰ ਨੂੰ ਘੁੰਮ ਕੇ ਮਰ ਜਾ ਕੇ ਇੱਥੇ। ਕਿਆ ਲੈ ਕੇ ਆਏ ਮਾਲ ਪਤਾ ਹੁਣ ਕਿੱਥੋਂ ਲੰਘ ਗਏ ਤੁਸੀਂ?
ਪਕੌੜੀਆਂ ਲੈ ਕੇ ਆਏ
ਬਸ ਠੀਕ ਹੈ।
ਫੋਨ ਫੋਨ ਆ ਗਿਆ।
ਆ ਫੋਲਡਿੰਗ
ਲਾਈਟਾਂ ਵਾਲੀ ਲਾਈਟਾਂ ਉਹ ਹੈ ਪਿੱਛੇ ਇੱਕ ਹੋਰ ਖਿੱਚ। ਹਾਂ ਆ ਵੀ ਪਾਰਕਿੰਗ ਵਾਲਾ ਕਿੱਧਰ ਲੈ ਚੱਲੇ ਇਹਨੂੰ? ਅੰਦਰ ਲਾਉਣਾ
ਪਿੰਡ ਨੂੰ ਤੇਲ ਨਹੀਂ ਹੈ ਮੋਟਰਸਾਈਕਲ, ਤੇਲ ਨਹੀਂ ਹੈ।
ਨਹੀਂ? ਅੱਛਾ ਮੈਂ ਤਾਂ ਇਹ ਕਹਿੰਦਾ ਸ਼ੈੱਡ ਚ ਲਾਉਣ ਲੱਗਿਆ ਕਿੱਥੇ
ਟਰਾਲੀ ਅੰਦਰ ਕਰਨੀ ਛੋਟੀ
ਕਰਤੀ ਹੋਰ ਕਿਆ ਨਹੀਂ।
ਕਰਤੀ ਫਿਰ ਇਹਨੂੰ
ਫਿਰ ਇਹਨੂੰ ਹੁਣ ਸ਼ੈੱਡ 'ਚ ਲਾਇਆ ਅੰਦਰ, ਉਹ ਉੱਥੇ ਸ਼ੈੱਡ 'ਚ ਲਾ ਦੇ।
ਚੱਲ ਖੋਲ।
ਹੋ ਚੱਲਿਆ ਚਾ ਆ ਜਾ ਦੋ ਕੁ ਮਿੰਟ ਮੜ। ਸਟicker ਸੋਹਣੇ ਲੱਗਦੇ ਆ ਕਮੈਨ ਪਰ ਲੱਗੇ ਵੇ।
ਸਟicker ਬਹੁਤ ਵਧੀਆ ਲੱਗਦੇ ਆ ਦਿਲਪ੍ਰੀਤ।
ਅੱਛਾ ਕਮੈਨ ਦਾ ਦੱਸ ਕੀ ਕੀ ਹੋਇਆ ਇਹਦਾ ਕੰਮ?
ਕੰਬਾਈਨ ਦਾ ਕੰਬਾਈਨ ਦਾ ਆਪਾਂ ਨੇ ਇਹਦੇ ਬੈਰਿੰਗ ਦੋ ਹੀ ਪਾਤੇ ਆਪਾਂ ਨੇ ਇਹਦੇ।
ਹਾਂ ਇਹਦਾ ਕਟਰਵਾਰ ਦਾ ਆ ਦੋਏ ਬੈਰਨ ਪੈ ਗਏ।
ਹਾਂ ਦੋ ਬੈਰਿੰਗ ਪੰਜ ਸੌ ਪੰਜ ਦੇ ਨਵੇਂ ਪੈ ਗਏ।
ਨਹੀਂ ਇਹ ਕੀ ਖਰਾਬ ਹੋ ਗਏ ਤੇ ਕੀ ਦਿੱਕਤ ਇਹਨੂੰ?
ਉਹ ਢਿੱਲ ਢਿੱਲ ਪੈ ਜਾਂਦੀ ਹੈ ਯਾਰ ਇਹਨਾਂ 'ਚ,
ਅੱਛਾ ਉਹ ਜਿਹੜੇ ਕੱਢੇ ਆ ਕਿਵੇਂ ਢਿੱਲੇ ਤੇ ਉਹ
ਢਿੱਲੇ ਦੇ ਉਹ ਗੋਲੀਆਂ ਵਾਲੀਆਂ 'ਚ ਢਿੱਲ ਪੈ ਜਾਂਦੀ ਹੈ।
ਜਿਹੜਾ ਉਹ ਬੈਰਿੰਗ ਚ ਨੂੰ ਗਰੀਸ ਨਹੀਂ ਤਾਂ ਆਇਆ
ਕਿਹੜਾ ਆ ਗਿਆ ਉਹਨੂੰ ਆ ਗਿਆ ਇਹਨਾਂ 'ਚ ਵੀ ਆ ਗਿਆ।
ਉਹ ਚ ਨੂੰ ਆ ਗਿਆ, ਇਹ ਚ ਨੂੰ ਇਹ ਰਹਿ- ਇਹ ਰਹਿੰਦਾ ਮਿਲ ਗਿਆ ਨਾਲ ਹਲੇ। ਚੱਲ ਉਹ ਵਿੱਚ ਵਾਲੇ ਜਿਹੜੇ ਆ ਟਾਕੀਆਂ ਪੱਟੀਆਂ ਦੇ ਤਾਂ
ਨਹੀਂ ਮਾਰੇ ਤਾਂ ਹੈ ਤਾਂ ਤੁਹਾਨੂੰ ਬਾਕੀ ਬਾਕੀ ਟਾਕੀਆਂ ਉਹਨਾਂ ਨੂੰ ਵੀ ਹੋ ਗਿਆ ਗਰੀਸ ਆਪਣਾ, ਤੇ ਇੱਕ ਉਹ ਬੈਰਿੰਗ ਰਹਿ ਗਿਆ, ਗੇੜਾ ਦੇ ਕੇ ਘੁੰਮਣਾ ਮੰਨਦਾ ਤਾਂ
ਹਾਂ ਨਹੀਂ ਤਾਂ ਗਰੀਸ ਠੀਕ ਨਿਕਲਿਆ ਵਿੱਚ ਆ।
ਗਰੀਸ ਸਹੀ ਆ ਗਿਆ ਨਾ।
ਬਾਕੀ ਬੂਸ਼ ਬਾਸ ਠੀਕ ਹੈ।
ਬੁਸ਼ ਓਕੇ ਆ।
ਇਹਦੀ ਸਟਿੱਪ ਦੇਖ ਲਈ ਕੱਢ ਕੇ?
ਸਟਿੱਪ ਦੇਖ ਲਈ, ਸਟਿੱਪ ਵੀ ਠੀਕ ਆ, ਸਟਿੱਪਾ ਵੀ ਠੀਕ ਆ, ਤਕਰੀਬਨ ਐਂਡ ਜੇ 'ਚ ਪਾਈ ਤੀ ਇਹ।
ਅੱਛਾ ਹਾਂ ਐਂਡ ਜੇ ਚ ਪਾਈ ਦੀ ਬਸ ਠੀਕ ਹੈ ਸਟਿੱਪਾਂ ਫਿਰ।
ਹੂੰ ਹੋਰ ਕਿਆ।
ਬਾਕੀ ਨਾਲ ਆਪਾਂ ਨੇ ਬਲੇਟ ਪਾਤੇ, ਇਹਦੇ ਪਰ ਪਾਣੀ ਵੱਜੂਗਾ ਕੱਲ ਨੂੰ ਹਨਾ।
ਹੂੰ ਪਾਣੀ ਪਾਣੀ ਵੱਜਣਾ, ਹੋਰ ਤਾਂ ਕੁਝ ਨਹੀਂ।
ਹਾਂ ਹੋਰ ਤਾਂ ਕੁਝ ਨਹੀਂ, ਕਟਰ ਤਾਂ ਠੀਕ ਹੈ।
ਕਟਰ ਓਕੇ ਆ।
ਤੇ ਉਹ ਬਾਈ ਲਾਤੇ ਸਟicker, ਦੇਖੋ ਅੱਜ ਕਿੰਨੇ ਸੋਹਣੇ ਲੱਗਦੇ ਆ ਸਟicker ਲੱਗੇ ਵੇ।
ਆ ਲੱਗੇ ਦੇਖੋ ਸਟicker, ਇਹ ਦੋ ਦੋ ਲਾਤੇ ਆਪਾਂ ਨੇ, ਇੱਕ ਪਰਲੀ ਸਾਈਡ ਹੋ ਗਿਆ, ਇੱਕ ਇੱਧਰ ਹੋ ਗਿਆ।
ਇਹ ਲਿਖਿਆ ਵਾ ਕਿਆ ਇਹ?
ਠੀਕ ਆ ਵੀਰੇ, Okay, ਮੈਂ
Dilpreet Dhillon Vlogs.
ਆਹ
ਚੱਲਿਆ।
Okay ਚਾਚਾ, ਠੀਕ ਹੈ, ਮਿਲਦੇ ਹਾਂ ਕੱਲ ਨੂੰ।
ਓਕੇ, ਸਵੇਰੇ ਆਉਂਗਾ।
ਹਾਂ ਹਾਂ ਹਾਂ
ਢਿੱਲੋਂ ਫਾਰਮ ਯਾਰ, ਇੰਨਾ ਕੁ ਤਾਂ ਮੈਂ ਪੜਿਆ ਵਾ ਯਾਰ,
ਢਿੱਲੋਂ ਫਾਰ
ਮੈਨੂੰ ਮੈਨੂੰ ਨਹੀਂ ਨਾ ਆਉਂਦਾ ਲਿਖਣਾ।
ਤੈਨੂੰ ਕਾਹਨੂੰ ਨਹੀਂ ਆਉਂਦਾ?
ਆਹ ਕਿਆ ਲਿਖਿਆ?
ਸੋਨੀ ਤੇ ਪੜਾਉਂਦੇ। ਸੋਨੀ ਆ ਦੱਸੀ ਇਹਨਾਂ ਨੂੰ ਕੀ ਲਿਖਿਆ ਵਾ, ਇਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ ਯਾਰ, ਆ ਘੱਟ ਪੜ੍ਹੇ ਵੇ ਥੋੜੇ ਮਾੜਾ, ਦੱਸੀਆਂ ਸਟicker ਪਰ ਕਿਆ ਲਿਖਿਆ ਵਾ।
ਜਾਣ ਖੁਸ਼ੀ ਜਾਂਦੇ ਆ।
ਅੱਜ ਨਾ ਦੋ ਦੋ ਜਣੇ ਆਹ ਆਹ ਚੀਜ਼ਾਂ ਹੈ ਨਹੀਂ ਤੀਆਂ, ਸਿਰਫ ਥੱਲੇ ਥੱਲੇ ਵਾਲੀਆਂ ਠੋਡੀਆਂ ਤੇ ਦੋ ਜਣੇ ਆਮੋ ਸਾਹਮਣੇ ਹੋ ਗਏ ਤੇ ਸਮਝ ਤੂੰ ਗਿਆ ਹੀ ਕੌਣ ਕੌਣ ਹੋ ਗਏ ਤੇ।
ਹੈ ਕਿਹੜੇ ਕਿਹੜੇ?
ਉਹ ਗੁੱਛੀ ਦਾ ਯਾਰ, ਗੁਰਖੀ ਗੁਰਖੀ ਪਿੱਛੇ ਦਾ।
ਇਹ ਗੁਰਕੀ ਚਾਚਾ, ਦੋਵੇਂ ਜਣੇ ਆਮੋ ਸਾਹਮਣੇ ਹੋ ਗਏ ਤੇ।
ਠੀਕ ਹੈ ਠੀਕ ਹੈ ਠੀਕ ਹੈ, ਚੱਲ ਕੋਈ ਨਹੀਂ।
ਇਹ ਕਿਆ ਹੋ ਗਿਆ ਜੰਗਲ ਦੇ ਵਿੱਚ ਗੋਚ
ਬਾਕੀ ਠੀਕ ਆ, ਕੱਲ ਨੂੰ ਆਪਾਂ ਗੋਗੀ ਚੱਲਣਾ ਤੇਲ ਪਵਾਉਣ, ਟੈਂਕੀ ਲਈਏ ਫੁੱਲ ਕਰਾ ਕੇ ਕੰਬਾਈਨ ਦੀ।
ਚੱਲਾਂਗੇ ਚੱਲਾਂਗੇ। ਜੇ ਕਿਸੇ ਮੇਰੇ ਵੀਰ ਭਾਈ ਨੇ ਸੰਜੋਗ ਪਾਉਣਾ ਹੋਵੇ, ਟੈਂਕੀ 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 ਫੁੱਲ ਕਰਾਉਣ ਤੇ ਸੰਜੋਗ ਪਾਉਣਾ ਹੋਵੇ,
ਤੇ ਸੰਜੋਗ ਟੈਂਕੀ ਢੋਲ ਦਾ, ਹਾਂ ਸੋਨੀ ਤੇ ਸੰਜੋਗ ਸੰਜੋਗ ਨਹੀਂ ਸਹਿਯੋਗ ਹੁੰਦਾ, ਸਾਲਾ ਸੰਜੋਗ ਹੀ ਕਰੀ ਜਾਂਦਾ।
ਸਹਿਯੋਗ
ਆਹੋ ਚਾ ਜਿਹੜਾ ਵੀ ਇੱਕ ਅੱਧਾ ਸਪੈਲਿੰਗ ਦਾ ਫੜ ਕੇ ਬਹਿ ਜਾਣਾ ਯਾਰ,
ਕਿਆ ਕਿਆ ਫੜ ਕੇ ਬਹਿ ਜੰਨੇ।
ਨਹੀਂ ਫਰਕ ਤਾਂ ਹੁੰਦਾ ਹੀ ਆ।
ਜਦੋਂ ਇੱਕ ਅੱਧਾ ਸਪੈਲਿੰਗ ਹੁੰਦਾ।
ਜੇ ਹੁਣ ਜੇ ਐਂ ਕਹੇ ਵੀ ਹਾਂ ਤੇਰਾ ਤੇਰੀ ਘਰ ਵਾਲੀ ਨਾਲ ਸਹਿਯੋਗ ਆ, ਉਹ ਤਾਂ ਗਲਤ ਹੋ ਜਾਊਗਾ ਨਾ, ਸੰਜੋਗ ਮੰਨਿਆ ਜਾਂਦਾ ਹੈ।
ਹਾਂ ਫਿਰ ਹਾਂ
ਹੁਣ ਉਹ ਹੈ ਹੈ ਉਹ ਨਹੀਂ ਇਹਦਾ, ਤਾਂ ਹੀ ਤਾਂ ਇਹ ਕਹਿੰਦਾ ਇਹ।
ਹਾਂ ਇਹਦੇ ਫਿਰ ਇਹਦਾ ਸਹਿਯੋਗ ਹੈ, ਸੰਜੋਗ ਨਹੀਂ ਹੈਗਾ।
ਸੰਜੋਗ ਮੇਰਾ
ਫਰਕ ਪੈਂਦਾ ਬਾਈ।
ਅੱਜ ਉੱਥੇ ਵੀ ਆਹੀ ਗੱਲ ਹੋਈ ਸੀ ਖੇਤਾਂ 'ਚ, ਖੇਤਾਂ 'ਚ ਅੱਜ ਆਹੀ ਗੱਲ ਹੋਈ ਕਿ ਕਹਿੰਦਾ ਕਹਿੰਦਾ ਉਹਦਾ ਉਹਦੇ ਨਾਲ ਸੰਜੋਗ ਨਹੀਂ ਭਿੜਦਾ ਨਾ, ਉਹ ਪਾਪੇ ਕਹਿੰਦਾ ਸਹਿਯੋਗ ਹੁੰਦਾ, ਸੰਜੋਗ ਤਾਂ ਉਹ ਆ ਜਿਹੜਾ ਤੇਰਾ ਭਿੜਿਆ ਨਹੀਂ।
ਮੇਰਾ ਵੀ ਸੰਜੋਗ ਮਿਲਿਆ ਵਾ ਗਾਰਾ ਵਾਹਿਗੁਰੂ ਵਿੱਚ ਵੀਡੀਓ ਵੀਡੀਓ।
ਆਪਾਂ ਨੇ ਉਹ ਕੱਲ ਨੂੰ ਤੇਲ ਪਾਉਣ ਜਾਣਾ, ਤਿੰਨ ਚਾਰੇ ਬੰਦੇ ਚੱਲਾਂਗੇ,
ਰਿਸ਼ਤਾ ਆਇਆ ਨਾਲੇ ਤੈਨੂੰ,
ਹਾਂ ਨਾ ਅਸੀਂ ਮੈਂ ਰਿਸ਼ਤਾ ਹੋਇਆ, ਮੈਂ ਹੁਣ ਇਹਨੇ ਕਿੰਨੇ ਕਰਵਾਵਾਂ,
ਫੁੱਲ ਦੇਖਣੀ ਹੈ ਭਜਾ ਕੇ ਆਪਾਂ ਨੇ ਗੱਲ। ਨਹੀਂ ਬਥੇਰੇ ਆ ਹੁਣ ਇੱਥੇ ਰਿਸ਼ਤੇ ਕਰਾਈ ਜਾਂਦੇ।
ਕਿਤੇ ਰਿਸ਼ਤੇ ਕਰਾਈ ਜਾਣੇ ਹੁਣ।
ਤੇ ਬਾਕੀ ਬਾਈ ਕੱਲ ਨੂੰ ਆਪਾਂ ਤਾਂ, ਤੂੰ ਤਾਂ ਉਰੀ ਹੈ ਮੇਰੇ ਕੋਲ, ਤੈਂ ਨਹੀਂ ਜਾਣਾ।
ਇਹਦੇ ਤਾਂ ਪੱਕੇ ਕਾਗਜ਼ ਇੱਥੇ ਦੇ ਦੇ
ਕੱਲ੍ਹ ਨੂੰ ਵੀਰੇ ਐਲੀਵੇਟਰ ਖੜਦਾ ਬੰਦੇ ਜਾਣਦਾ ਮੈਂ ਐਲੀਵੇਟਰ ਲਗਾਓ ਸਵੇਰ ਟਾਈਮ ਇਹਦਾ ਐਲੀਵੇਟਰ ਇੱਥੇ ਲਟਕੀ ਜਾਊਂਗਾ ਮੈਂ, ਫਿਰ ਦੇਖੀ ਜਾਊਂਗਾ।
ਉਦਣ ਸੁਣ ਲੈ ਮੇਰੀ ਗੱਲ, ਹਾਂ ਆਪਾਂ ਪਰਸੋਂ ਨੂੰ ਇੱਥੇ ਆ, ਪਰਸੋਂ ਨੂੰ ਮੈਂ ਜਾਣਾ ਪਹਿਲਾਂ ਸਵੇਰੇ ਪੁਰਾਣੇ ਪਿੰਡ ਮੱਥਾ ਟੇਕਣ ਵਾਸਤੇ, ਦਸਵੀਂ ਹੈ ਨਾ ਉਦਣ, ਫਿਰ ਮੈਂ ਮੁੜ ਕੇ ਆਉਂਗਾ ਗਿਆਰਾਂ ਦਸ ਗਿਆਰਾਂ ਵਜੇ ਤੱਕ।
ਨਾ ਵੀ ਮੁੜੀ, ਕੰਮ ਤਾਂ ਪਿੱਛੇ ਤੇ ਹੋਈ ਹੋ ਜਾਂਦੇ ਫਿਰ।
ਨਾ ਐਲੀਵੇਟਰ ਟੰਗਾ ਲਿਆ, ਚੇਂਜ ਪਵਾ ਲੈਣੀ ਸਵੇਰੇ।
ਕੱਲ ਨੂੰ ਇਹਨਾਂ ਤੇ ਅੱਲਾ।
ਹਾਂ ਆਹ ਮਸ਼ੀਨ ਹੁਣ ਆਪਾਂ ਨੇ ਓਕੇ ਕਰਤੀ
ਹਾਂ ਸਵੇਰੇ ਬਾਈ ਨੇ ਉਹਨੇ ਆਏ
ਲੀਵਰ
ਇਹਦਾ ਚ।
ਜਾਣਾ।
ਲਾ ਕੇ ਦੇਖ ਲਿਆ ਤੂੰ?
ਹਾਂ ਇਹਦਾ ਚਾਹੇ ਸਵੇਰੇ ਹੀ ਵਗ ਜਾਵੇਂ।
ਲੀਵਰ ਲਾ ਕੇ ਦੇਖ ਲਿਆ?
ਹਾਂ ਸਟਿੱਪ ਹੈ ਦੀ ਕੋਈ ਝੰਡੇ ਸਟਿੱਪ ਮਸ਼ੀਨ ਨਵੀਂ ਪਈ
ਲੀਵਰ ਬੰਦ ਮੇਰੇ ਬਿਨਾਂ ਪਿੱਛੇ ਦੇ ਹੀ ਲਾ ਲਿਆ ਤੁਸੀਂ ਨੇ ਲੀਵਰ, ਇਹ ਤਾਂ ਤੁਹਾਡੀ ਗਲਤ ਗੱਲ ਆ ਯਾਰ।
ਸਟਿਪ ਨਵੀਂ ਪਈ ਦੇ ਵਿੱਚ ਤੇ ਉਹ ਆਹ ਤਾਂ ਲਾਟਰੀ ਨਿਕਲ ਗਈ ਇਹਨਾਂ ਦੀ ਨਵੀਂ ਸਟਿਪ।
ਨਾ ਨਾ ਨਵੀਂ ਨਹੀਂ ਹੈਗੀ, ਜਣੀ ਪਈ ਹੈ ਚੱਲਣ ਸਟਿੱਪ ਚੱਲਣ ਦੇ ਯੋਗ ਹੈਗੀ ਆ,
ਹੂੰ ਹੂੰ
ਸੰਯੋਗ
ਹੁਣ ਬਦਲੀ ਜਾਣੀ ਆ।
ਸਵੇਰੇ ਪਾਣੀ ਮਾਰਨਾ ਮਿੱਤਰੋ ਇਹਦੇ ਤੇ, ਹਾਂ ਸਵੇਰੇ ਧੋਣਾ ਆਪਾਂ ਨੇ ਇਹ।
ਇਹਦਾ ਤਿਆਰ ਆ ਹੁਣ ਧੋਣਾ ਇਹ ਸਵੇਰੇ ਤਿਆਰ ਹੋ ਗਿਆ। ਉਹਦੇ ਮੈਂ ਉਹਨੂੰ ਲਾ ਕੇ ਉਹਨੂੰ ਘੋਗਲੀ ਨੂੰ ਬੈਲਣੀ ਦਾ ਸਗਾ ਉਹ ਕਰਤਾ ਟਾਇਰ ਜਿਹੜੇ ਹਿੱਲਦੇ ਦੇ।
ਹੋ ਗਿਆ ਕੰਮ ਓਕੇ ਜਣੀ ਠੀਕ ਹੈ। ਇੱਕ ਵਾਰ ਮੀਂਹ ਕਣੀ ਓ
ਉਹ ਆ ਆ ਬਾਸਕਟ ਬਾਹਰੇ ਰਹਿ ਗਈ ਆ, ਕਾਹਦੀ ਆ ਆਹ?
ਇਹ ਕਣਕ ਵਾਲੀ ਆ, ਹੁਣ ਥੋੜੀ ਪਊਗੀ, ਕਸਮ ਤਾਂ ਕੱਢੀ ਆ ਇਹ, ਹੁਣ ਬੀਜ ਇਹੀ ਪਵਾ
ਤੂੜੀ ਤੂੜੀ ਵਾਲੀ ਮਸ਼ੀਨ ਦੀ। ਲੈ ਵੀ ਇੱਕ ਵਾਰ ਨਾ ਸਮਾਨ ਦੇਖ ਲਓ, ਕੋਈ ਗ੍ਰਾਈਂਡਰ ਡਰਿਲ ਬਾਹਰ ਨਾ ਪਈ ਹੋਵੇ ਮੀਂਹ ਮੂੰਹ ਤੇ।
ਵੀਰੇ ਆਪਣਾ ਕਾਲਾ ਗੋਗੀ ਪਿੱਛੇ ਗੇੜਾ ਮਾਰਾ ਬੈਲਡਰ ਦਾ ਕਰਿਆ ਅੰਦਰ।
ਹਾਂ ਸਵੇਰੇ ਬਸ ਆਹ ਮਸ਼ੀਨ ਦੀਆਂ ਨਾ ਗੋਟੀਆਂ ਰਹਿ ਗਈਆਂ ਬਸ ਰੱਖਣ ਤੇ।
ਸਮਾਨ ਛਾਂਟੀ ਚੱਲਦੀ ਹੈ ਜੀ ਇੱਕ ਮਸ਼ੀਨ ਦੀ, ਹਲੇ ਇਹਨੂੰ ਤੋੜਨ ਦੀ ਤਿਆਰੀਆਂ ਚੱਲੀ ਜਾਂਦੀਆਂ ਨੇ। ਚਲ ਐ ਤਾਂ ਨੇੜੇ ਹੀ ਹੈ, ਬਹੁਤੀ ਦੂਰ ਵੀ ਨਹੀਂ ਹੈ।
ਦੇਖ ਲਾ ਹੁਣ ਕਿਹੜਾ ਟਾਈਮ ਹੋ ਗਿਆ, ਤੂੰ ਸਵੇਰੇ ਆ ਜਾ ਚੇ ਆ ਜਾ, ਲੇਟ ਹੋ ਗਿਆ।
ਇੱਕ ਇੱਧਰ ਲੱਗ ਗਿਆ ਜੀ ਸਟਿੱਕਰ।
ਸਵੇਰੇ ਲੇਟ ਆਉਨੇ ਆ ਇਹ,
ਹੈਂ,
ਸਵੇਰੇ ਲੇਟ ਆਊਗਾ ਆਊਗਾ
ਸਵੇਰੇ ਅੱਠ ਵਜੇ ਆਉਨੇ ਆ, ਸਾਜਰੇ ਆਉਣਾ ਚਾਹੀਦਾ, ਪੰਜ ਕੁ ਵਜੇ ਕੰਮ ਹੋ ਜੇ,
ਸਵੇਰੇ ਸਾਢੇ ਅੱਠ ਆਊਗਾ, ਹੋਰ ਵੀ ਲੇਟ ਆਊਗਾ।
ਪੰਜ ਵਜੇ ਨਹੀਂ ਫਿਰ ਆ ਇਹ ਇਹਨੇ ਠੇਕਾ ਲਿਆ ਪਿਆ ਵੀ ਆਉਂਦੀ ਸਰ ਪਹਿਲਾਂ ਤੈਨੂੰ ਪਟਾ ਪਾਏ ਕਰਨ ਮਸ਼ੀਨ ਨੂੰ ਬਾਅਦ ਚ ਹੈ।
ਪੰਜ ਵਜੇ ਨੂੰ ਕੰਮ ਹੋ ਜੇ,
ਨਹੀਂ ਚੱਲ ਕੋਈ ਨਾ, ਕੰਮ ਤਾਂ ਇੰਨਾ
ਮੇਰੇ ਸੁੱਤੇ ਸੁੱਤੇ ਕੰਮ ਹੋ ਜੇ ਬਸ।
ਨਾ ਚੱਲ ਕੋਈ ਗੱਲ ਨਹੀਂ, ਚਲੋ ਠੀਕ ਹੈ ਜੀ। ਬਾਕੀ ਹਾਂ ਕਟਰ ਦਾ ਤਾਂ ਕੀ ਆ, ਉਹ ਦੂਏ ਦੇ ਦੇਖੀ ਇੰਨੇ ਕੁ ਵੀ ਨਹੀਂ ਹੋਣੇ, ਕਿਉਂਕਿ ਸਾਡੀ ਸੰਭਾਲ ਬਹੁਤ ਸੀ।
ਕਾਟਰਾ ਦਾ ਕੋਈ ਕੰਮ ਨਹੀਂ, ਕਾਟਰਾ ਦਾ ਇੱਕ ਦਿਹਾੜੀ ਮੈਂ ਤਿਆਰ ਹੋ ਜਾਣੇ ਆ।
ਹਾਂ
ਪੂਰੀ ਸਵਾਲ ਇਹ ਤਾਂ ਦੇਖ ਲੈ ਵੀ ਦੇਖ ਲੈ ਮਸ਼ੀਨ
ਕਹਿੰਦਾ ਨਾ, ਕਹਿੰਦਾ ਨਾਟ ਵੀ ਢਿੱਲੇ ਤੇ ਮੈਂ ਤੈਨੂੰ ਖੋਲਣੇ ਤਾਂ ਨਹੀਂ ਪਏ।
ਹਾਂ, ਤੈਨੂੰ
ਨਹੀਂ, ਇਹ ਤਾਂ ਖੇਤ ਚ ਕਿਸੇ ਦਾ ਕੀਲਾ ਵੱਢਣਾ ਵੱਢੇ, ਕੱਪੜਾ ਜਦੇ ਠੀਕ ਆ, ਨਟ ਬੋਲਟ ਜਦੇ ਕਾ ਦਿੰਦੇ ਇਹ।
ਕੱਪੜਾ ਇਹ ਹਾਂ, ਲੈ ਮੈਂ ਤੈਨੂੰ ਦੱਸਦਾ, ਇਹਨਾਂ ਦੀਆਂ ਪਲੇਟਾਂ ਪਿੱਛੇ ਮੈਂ ਇਕੱਠੀਆਂ ਕਰਦਾ ਫਿਰਦਾ ਤੂੜੀ ਵਾਲੀ ਮਸ਼ੀਨ ਪਰ।
ਹਾਂ ਠੀਕ ਆ, ਪਤਾ ਇਹਨਾਂ ਨੇ, ਹਾਂ ਇਹਨਾਂ ਨੇ ਕਦੇ ਉਹ ਨਹੀਂ ਕਰਿਆ ਹੈਗਾ। ਜੇ ਬਲੇਡ ਟੁੱਟ ਗਿਆ, ਮਤਲਬ ਕਿ ਗੇੜਾ ਕਾਉਣ ਦੇ ਦੇਵੇਂ ਜਦੇ, ਹਾਂ ਸਾਰਾ ਦਿਨ ਪੁੱਠਾ ਚਲਾ ਦੂੰਗੇ, ਕਹਿੰਦੇ ਬਲੇਡ ਜਦੇ ਪਾ ਦਿੰਦੇ।
ਹਾਂ, ਪੁੱਠਾ ਸਾਰੀ ਦਿਨ ਮਸ਼ੀਨ ਪੁੱਠੀ ਚਲਾ ਦਿੰਦੇ। ਇੱਕ ਇੱਕ ਫਿੰਗਰ ਇੱਕ ਫਿੰਗਰ ਜੇ ਟੁੱਟ ਜਾਂਦੀ ਸੀ ਨਾ, ਟੈਨਸ਼ਨ ਪੈ ਜਾਂਦੀ ਸੀ ਵੀ ਕਦ ਬਦਲੂਗੇ ਅਸੀਂ।
ਹਾਂ
ਇਹਦਾ ਜਦੇ ਜਦ ਜਦੇ ਜੇ ਹੁਣ ਜੇ ਹੁਣ ਇੱਧਰਲੀ ਫਿੰਗਰ ਟੁੱਟ ਗਈ ਤਾਂ ਜਦੀ ਪੁੱਠੀ ਘੁਮਾ ਦੇਣੀ ਮਸ਼ੀਨ ਇਹਨਾਂ ਨੇ ਵੀ ਇੱਧਰ ਨੂੰ ਵੱਢ
ਟਾਈਮ ਨਹੀਂ ਤਾਂ ਹੁੰਦਾ ਬਾਈ, ਕੰਮ ਬਹੁਤ ਆ। ਉਹ ਤਾਂ ਜੇ ਸਾਈਡ ਵਾਲੀ ਹੁੰਦੀ ਸੀ ਫੇਰ ਨਹੀਂ ਤੇ ਅਸੀਂ ਬਦਲਦੇ।
ਮੈਂ ਕੇਅਰ ਤਰ੍ਹਾਂ ਦੇ ਬਹੁਤ ਤੇ
ਲਓ।
ਹਾਂ, ਜੇ ਗੱਪੇ ਵਾਲੀ ਟੁੱਟਦੀ ਸੀ ਫਿਰ ਤਾਂ ਅਸੀਂ ਬਦਲ।
ਮੈਂ ਕਈ ਵਾਰ ਇਹਨਾਂ ਨੂੰ ਕਿਹਾ ਵੀ ਤੁਸੀਂ ਦਿਨ ਮਾ ਖੜਾ ਕੱਪੜਾ ਕੁੱਪੜਾ ਨਾ ਮਾਰਿਆ ਕਰੋ, ਨਾ ਬਲੇਡ ਪਾਏ ਕਰੋ।
ਉਹ ਇੱਕ ਦਿਨ ਮੈਂ ਦੇਖਾ, ਮੇਰੀ ਗੱਲ ਸੁਣ, ਇੱਕ ਦਿਨ ਮੈਂ ਦੇਖਾ ਔਗਰ ਵੀ ਕਣਕ ਵਾਲੀ ਸਾਈਡ ਲਈ ਫਿਰਨੇ ਬਾਈ, ਔਗਰ ਵੀ ਚੱਲੇ ਉਧਰ ਨੂੰ।
ਹੂੰ
ਮੈਂ ਕਿਹਾ ਮੈਂ ਕਿਹਾ ਇਹਨਾਂ ਨੂੰ ਕਿਆ ਹੋ ਗਿਆ, ਸਾਰਾ ਦਿਨ ਮਸ਼ੀਨ ਉਹ ਔਗਰ ਇੱਧਰ ਨੂੰ ਚੱਲੀ ਗਿਆ।
ਮੈਂ ਨਹੀਂ ਤਾਂ ਹੈਗਾ ਉਦਣ, ਉਹ ਥੋੜਾ ਜਿਹਾ ਕੁ ਰਹਿ ਗਿਆ ਤਾਂ ਕੰਮ ਤੋਂ, ਉਹ ਤਾਂ ਸ਼ਾਮ ਦੀ ਗੱਲ ਆ।
ਯਾਰ ਬਾਈ ਥੋੜੀ ਜੀ ਯਾਰ ਚਲਾਉਣ ਵਾਲੇ ਪਰ ਡਿਪੈਂਡ ਕਰਦਾ ਬੰਦਾ, ਕਿਆ ਲੱਗਦਾ ਆਪਾਂ ਦਸ ਮਿੰਟ
ਗਲਤ ਗੱਲ ਆ, ਐਵੇਂ ਨਹੀਂ ਕਰਨਾ ਚਾਹੀਦਾ, ਐਵੇਂ ਨਹੀਂ ਕਰਨਾ ਚਾਹੀਦਾ। ਤਾਂ ਹੀ ਐਤਕੀ ਸੋਨੀ ਬਾਈ ਨੂੰ ਲਿਆਂਦਾ ਆਪਾਂ ਨੇ ਐਤਕੀ ਇੱਧਰ ਕੰਬਾਈਨ ਤੇ ਵੀ, ਹਾਂ ਥੋੜੀ ਜਿਹੀ ਕੇਅਰ ਹੋਵੇ ਮਸ਼ੀਨ ਦੀ।
ਦਸ ਮਿੰਟ ਲੱਗਦੇ ਆ।
ਮਸ਼ੀਨ ਦੀ ਦਸ ਕੁ ਸਾਲ ਉਮਰ ਵਧੇ ਮੜੀ ਜੀ, ਤੁਸੀਂ ਤਾਂ
ਹਾਂ
ਨਹੀਂ ਮਸ਼ੀਨ ਦਾ ਕੋਈ ਕਸੂਰ ਨਹੀਂ ਹੈਗਾ, ਬੰਦੇ ਦੀ ਕੇਅਰ ਕਰਨੇ ਮਾ
ਘਟਾਤੀ ਜੀ।
ਬਸ ਬਸ ਬਸ, ਜਦੋਂ ਆਪ ਨਹਾਉਂਦੇ ਆ ਯਾਰ ਮਸ਼ੀਨ ਦੀ ਕੇਅਰ ਤਾਂ ਚਾਹੀਦੀ ਹੈ।
ਚੱਕਰ ਆ। ਸਵੇਰੇ ਰੈਡੀ ਕਰਕੇ ਦਿੰਨੇ ਆ, ਹੁਣ ਦਿਨ ਮਾ ਤਾਂ ਮਾੜਾ ਮੋਟਾ ਤੁਸੀਂ ਕਰ ਸਕਦੇ ਆ ਕਿ ਦਿਨ ਮਾ ਵੀ ਹੁਣ ਅਸੀਂ ਉਹ ਕਰਨਾ
ਹਾਂ ਹਾਂ, ਨਾ ਨਾ ਸਹੀ ਗੱਲ ਆ।
ਫੇਰ।
ਆ ਹੁਣ ਜਦ ਮੈਂ ਸਾਰਾ ਦਿਨ ਚਲਾਉਣੀ ਆ, ਹੁਣ ਇੰਨਾ ਕੁ ਤਾਂ ਤੂੰ ਕਰ ਹੀ ਸਕਦਾ।
ਅੱਗੇ ਕਰ ਲਾ ਹੱਥ।
ਚਲੋ ਤਾਂ ਸਟਿੱਪ ਉਹ ਨਹੀਂ ਬਦਲਦਾ ਦੇਖਦੇ, ਜਿਹੜਾ ਸਵੇਰ ਟਾਈਮ ਕੰਮ ਹੁੰਦਾ ਸਰਦਾਰ ਸਾਹਿਬ ਆਪਣਾ।
ਹਾਂ।